ਬਠਿੰਡਾ ਜ਼ਿਲ੍ਹੇ ਦੇ ਅੰਦਰ ਇੱਕ ਗੰਦੇ ਪਾਣੀ ਦੇ ਨਿਕਾਸ ਨੂੰ ਲੈ ਕੇ ਪਿੰਡ ਕਸੋਖਾਨਾ ਦਾ ਤੇ ਪ੍ਰਸ਼ਾਸਨ ਦਾ ਲਗਾਤਾਰ ਤਣਾਅ ਵਧਦਾ ਜਾ ਰਿਹਾ ਹੈ। ਔਰ ਪ੍ਰਸ਼ਾਸਨ ਬੜੀ ਤੱਕੇ ਸ਼ਾਇਦ ਕਰ ਰਿਹਾ ਹੈ ਪਿੰਡ ਦੇ ਲੋਕਾਂ ਦੇ ਨਾਲ। ਕਿਉਂਕਿ ਅਸੀਂ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਹਾਂ ਔਰ ਅੱਜ ਤਾਂ ਹੱਦ ਹੋ ਗਈ ਸਰਕਾਰ ਦੇ ਪ੍ਰਸ਼ਾਸਨ ਦੀ ਕਿ ਆਪਣੇ ਐਮਐਲਏ ਨੂੰ ਉਦੀ ਈਗੋ ਨੂੰ ਵਡਾਵਾ ਦਿੰਦੇ ਆ ਸਰਕਾਰ ਕਰ ਕੀ ਰਹੀ ਹੈ ਕਿ ਮੌਰ ਮੰਡੀ ਦਾ ਗੰਦਾ ਪਾਣੀ ਮੈਂ ਪਹਿਲਾਂ ਵੀ ਦੱਸਿਆ ਲਗਾ ਕੇ ਸੇਮ ਨਾਲੇ ਚ ਪਾਉਣਾ ਹੈ ਐਸਟੀਮੇਟ ਬਣ ਚੁੱਕੇ ਨੇ ਰਸਤੇ 'ਚ ਜਾਂਦਿਆਂ ਜਾਂਦਿਆਂ ਆਪਣੇ ਚਾਰ ਪੈਸਿਆਂ ਨੂੰ ਘੱਟ ਖਰਚ ਆਵੇ ਇਸ ਗੱਲ ਨੂੰ ਮੁੱਖ ਰੱਖ ਕੇ ਔਰ ਇਹਦੂ ਵੀ ਗੱਲਾਂ ਕਰ ਮੈਂ ਗਾਹਾਂ ਕਰਾਂ ਕਿ ਐਮ ਐਲ ਏ ਨੇ ਵੱਲੋਂ ਲੋਕਾਂ ਦੇ ਨਾਲ ਕਿੜ-ਕੱਡਨ ਦੀ ਭਾਵਨਾ ਦੇ ਨਾਲ ਕਿ ਸੌਖਾਣਾ ਪਿੰਡ ਦੇ ਵਿੱਚ ਦੀ ਉਹ ਪਾਈਪਾ ਲਗਾਉਣ ਦਾ ਪ੍ਰੋਗਰਾਮ ਨਾਲਿਆ ਗੰਦੇ ਨਾਲੇ ਦਾ ਪਾਣੀ ਹੁਣ ਸੋਚਣ ਵਾਲੀ ਗੱਲ ਇਹ ਆ ਕਿ ਗੰਦਿਆਂ ਨਾਲਿਆਂ ਦਾ ਪਾਣੀ ਪਿੰਡਾਂ ਚੋਂ ਰਿਹਾਇਸ਼ ਤੋਂ ਬਾਹਰ ਕੱਢੀਦਾ ਹੈ ਪਿੰਡ ਦੇ ਵਿੱਚ ਦੀ ਨਹੀਂ ਨਿਕਾਈਦਾ ਤੋਂ ਉਹਨਾਂ ਨੇ ਪਿੰਡ ਦੇ ਵਿੱਚ ਦੀ ਨਿਕਾਉਣ ਲਈ ਬਜਟ ਨਹੀਂ ਲੈਣ ਡਟ ਕੇ ਵਿਰੋਧ ਕਰ ਰਿਹਾ ਹੈ ਪਹਿਲਾਂ ਕੱਲ ਵੀ ਲੋਕਾਂ ਨੇ ਵਿਰੋਧ ਕੀਤਾ ਵਿਰੋਧ ਕਰਦੇ ਲੋਕਾਂ ਇਨਾਂ ਦੀਆਂ ਜੀਸੀਬੀਆਂ ਜਿਹੜੀਆਂ ਚਾਵੀਆਂ ਨੇ ਮੂਹਰੇ ਸਾਡੀਆਂ ਭੈਣਾਂ ਉਸ ਪਿੰਡ ਦੀਆਂ ਵਾਸੀ ਉੱਡ ਗਈਆਂ ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਜੋ ਨਹੀਂ ਸਕ ਰਹੀ ਡੀਸੀ ਬਠਿੰਡਾ ਇਸ ਗੱਲ ਦੀ ਪ੍ਰਵਾਹ ਨਹੀਂ ਕਰ ਰਿਹਾ ਕਿ ਕੀ ਹੋ ਰਿਹਾ ਹੈ ਐਸਐਸਪੀ ਬਠਿੰਡਾ ਲਗਾਤਾਰ ਧੱਕੇ ਨਾਲ ਉੱਥੋਂ ਦੀ ਫੌਜਾਂ ਲਾ ਲਾ ਕੇ ਉਹ ਲਗਾਉਣ ਲਈ ਬਜੇ ਜਾਏ ਅੱਜ ਪਤਾ ਲੱਗਿਆ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਹੈ ਅਖਬਾਰ ਚੈਨਲਾਂ ਤੇ ਚੱਲ ਗਈ ਕਿ ਇੱਕ ਭੈਣ ਸਾਡੀ ਉੱਥੇ ਸ਼ਾਨੀ ਓਵਰ ਦੀ ਬੀਬੀ ਆ ਔਰ ਉਹਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ ਨਹੀਂ ਪਤਾ ਨਹੀਂ ਕਿੰਨੀਆਂ ਆਤਮ ਹੱਤਿਆਵਾਂ ਕਰਾਏਗੀ ਇਹ ਸਰਕਾਰ ਪਤਾ ਨਹੀਂ ਕੀ ਚਾਹੁੰਦੀ ਹੈ ਲੇਕਿਨ ਉੱਥੇ ਕੀ ਹੈ ਜਿਹੜੇ ਉਹਨਾਂ ਹਾਲਾਤਾਂ ਨੂੰ ਕੰਟਰੋਲ ਕਰਨ ਵਾਸਤੇ ਸਾਡੇ ਕਿਸਾਨ ਆਪੂ ਪਹੁੰਚਦੇ ਨਹੀਂ ਉਹਨਾਂ ਨੂੰ ਫੜ-ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟ ਰਹੀ ਹੈ ਫੜ ਕੇ ਜਿੰਨਾਂ ਇਕੱਲਾ ਸਿੱਟਣ ਦੀ ਗੱਲ ਨਹੀਂ ਹੈ ਸਰਕਾਰ ਕਾਕਾ ਸਿੰਘ ਦੀ ਕੋਟਲਾ ਜਨਰਲ ਸੈਕਟਰੀ ਨੇ ਜਥੇ ਬੰਦੀ ਦੀ ਪ੍ਰਮੁੱਖ ਲੀਡਰ ਨੇ ਔਰ ਉਹਨਾਂ ਨੂੰ ਚੱਕ ਕੇ ਲੈ ਕੇ ਗਏ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਚੱਕ ਕੇ ਲੈ ਕੇ ਗਏ ਉਹਨਾਂ ਦੇ ਕੱਪੜੇ ਪਾੜੇ ਗਏ ਆ ਔਰ ਉਸ ਤੋਂ ਵੀ ਅੱਗੇ ਉਹਨਾਂ ਨੂੰ ਅਣਦੱਸੀ ਜਗ੍ਹਾ ਤੇ ਲੈ ਕੇ ਗਏ ਨੇ ਪਤਾ ਨਹੀਂ ਕਿੱਥੇ ਲੈ ਕੇ ਗਏ ਆ ਔਰ ਅਗਰ ਮੈਂ ਬੇਨਤੀ ਕਰਾਂ ਕਿ ਸਰਕਾਰ ਇਹਨਾਂ ਹਰਕਤਾਂ ਤੋਂ ਬਾਜ਼ ਆਵੇ ਇਹ ਤੱਕੇਸ਼ਾਹੀ ਬਰਦਾਸ਼ਤ ਨਹੀਂ ਹੋਏਗੀ ਇਸ ਤੱਕੇਸ਼ਾਹੀ ਦੇ ਖਿਲਾਫ ਲੋਕ ਉੱਠ ਰਹੇ ਨੇ ਲੋਕ ਉੱਠਣਗੇ ਅਗਰ ਤੁਸੀਂ ਧੱਕੇ ਨਾਲ ਲੋਕਾਂ ਨੂੰ ਘਰਾਂ 'ਚ ਬੰਦ ਕਰਕੇ ਜੇਲ੍ਹਾਂ ਦੇ ਵਿੱਚ ਸੁੱਟ ਕੇ ਅਗਰ ਤੁਸੀਂ ਪੈਪਾ ਪਾ ਵੀ ਦਿਓਗੇ ਤੇ ਪੈਪਾ ਚੱਲਣੀਆਂ ਨਹੀਂ ਲੋਕ ਇਹਦਾ ਵਿਰੋਧ ਕਰ ਰਹੇ ਨੇ ਲੋਕਾਂ ਨਾਲ ਪੱਟਣਗੇ ਲੋਕਾਂ ਨੂੰ ਚੱਲਣਾ ਨਹੀਂ ਦੇਣਗੇ ਬਿਲਕੁਲ ਕਿਸੇ ਵੀ ਸਕੀਮ ਤੇ ਨਹੀਂ ਚਲਾਣ ਦੇਣਗੇ ਆ ਜਿਹੜੇ 21 ਤੇ 22 ਤਰੀਕ ਤੋਂ ਸਾਡੇ ਕਿਸਾਨ ਮੁਕਸਰ ਜੇਲ੍ਹ ਦੇ ਵਿੱਚ ਬੰਦ ਕੀਤੇ ਅੱਜ ਖਬਰ ਮਿਲੀ ਹੈ ਕਿ ਅੱਜ ਸਵੇਰ ਤੋਂ ਉਹਨਾਂ ਦੇ ਵਿੱਚੋਂ 7 ਕਿਸਾਨ ਇਸ ਗੱਲ ਨੂੰ ਲੈ ਕੇ ਕਿ ਇਹ ਜਿਹੜਾ ਗੰਦਾ ਪਾਣੀ ਹੈ ਇਹਨੂੰ ਸਹੀ ਤਰੀਕੇ ਦੇ ਨਾਲ ਪਿੰਡ ਤੋਂ ਬਾਹਰ ਉਸੇ ਥਾਂ ਤੋਂ ਤੇ ਨਿਕਾਇਆ ਜਾਏ ਜਿੱਥੇ ਪਹਿਲਾਂ ਅਸਟੀਮੇਟ ਬਣਿਆ ਸੀ ਕਿਉਂ ਪਿੰਡ ਦੇ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ ਕਿਉਂ ਲੋਕਾਂ ਨੂੰ ਆਪਸ ਵਿੱਚ ਜੁੰਡਾ ਜੁੰਡੀ ਕਰਵਾਇਆ ਜਾ ਰਿਹਾ ਹੈ ਸਰਕਾਰ ਵੱਲੋਂ ਔਰ ਇਸ ਗੱਲ ਨੂੰ ਲੈ ਕੇ ਨਾਲ ਅਗਲੀ ਗੱਲ ਉਹਨਾਂ ਦੀ ਕਿ ਸਾਰੇ ਦੇ ਸਾਰੇ ਕਿਸਾਨ ਬਿਨਾਂ ਸ਼ਰਤ ਰਿਹਾ ਕੀਤੇ ਜਾਣ ਔਰ ਅਗਲੀ ਗੱਲ ਕਿ ਜੇ ਜਿਹੜੇ ਉੱਥੇ ਸਾਡੇ ਜੇਲ੍ਹ ਚ ਬੰਦੇ ਗਏ ਆ ਉਹ ਕੋਈ ਕ੍ਰਾਈਮ ਕਰਕੇ ਤਾਂ ਗਏ ਨਹੀਂ ਉਹ ਕੀ ਕ੍ਰਾਈਮ ਕਰਕੇ ਗਏ ਨੇ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਚੱਕੀ ਆ ਆਵਾਜ਼ بلند ਕੀਤੀ ਆ ਔਰ ਉਸ ਧੱਕੇਸ਼ਾਹੀ ਦੇ ਖਿਲਾਫ ਗਏ ਬੰਦੇ ਕੋਈ ਕ੍ਰਿਮੀਨਲ ਨਹੀਂ ਐ ਉਹਨਾਂ ਨੇ ਕੋਈ ਬਹੁਤ ਵੱਡਾ ਪਾਪ ਨਹੀਂ ਕੀਤਾ ਬਹੁਤ ਵੱਡਾ ਗੁਨਾਹ ਨਹੀਂ ਕੀਤਾ ਜਿਹੜਾ ਉੱਥੇ ਸਾਡੇ ਲੋਕਾਂ ਨੂੰ ਉਹਨਾਂ ਦੇ ਉਹਨਾਂ ਨੂੰ ਉਹਨਾਂ ਦੀ ਮੁਲਾਕਾਤ ਕਰਨ ਗਿਆ ਨੂੰ ਮਿਲ ਨਹੀਂ ਦਿੱਤਾ ਜਾ ਰਿਹਾ ਉਹਨਾਂ ਲਈ ਜੇ ਕੋਈ ਰਾਸ਼ਨ ਲੈ ਕੇ ਜਾਂਦਾ ਕੋਈ ਖਾਣ ਪੀਣ ਦਾ ਸਮਾਨ ਲੈ ਕੇ ਜਾਂਦਾ ਕੋਈ ਦੁੱਧ ਲੈ ਕੇ ਜਾਂਦਾ ਉਹਨਾਂ ਤੱਕ ਦੁੱਧ ਨਹੀਂ ਪਹੁੰਚਦਾ ਨਿੱਤਾ ਜਾ ਰਿਹਾ ਇਹ ਕਿਹੜੀ ਕਿਹੇ ਜਿਹੇ ਕਿਹੋ ਜਿਹਾ ਨਿਆਂ ਸਾਡੇ ਪੰਜਾਬ ਦਾ ਇਹੋ ਜਿਹਾ ਤਰੀਕਾ ਹੈ ਇਹ ਸਰਕਾਰ ਜਿਹੜੀ ਖੁਦ ਧਰਨੇ ਮੁਜ਼ਾਹਰਿਆਂ ਤੋਂ ਜੰਮੀ ਹੋਵੇ ਧਰਨੇ ਮੁਜ਼ਾਹਰਿਆਂ ਤੋਂ ਨਿਕਲੀ ਹੋਵੇ ਸਰਕਾਰ ਔਰ ਉਹਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਚੰਗੀ ਤਰ੍ਹਾਂ ਕਿ ਲੋਕਾਂ ਨੂੰ ਆਪਦੇ ਹੱਕਾਂ ਲਈ ਪ੍ਰੋਟੈਸਟ ਕਰਨ ਦਾ ਰਾਈਟ ਹੈ ਅਧਿਕਾਰ ਹੈ ਮੈਂ ਕਹਿੰਦਾ ਭਗਵਾਨ ਦਮਨ ਜੀ ਜੇ ਤੁਹਾਡੇ ਬਾੜ ਦੇ ਮੂਹਰ ਦੀ ਗੰਦੇ ਨਾਲੇ ਦਾ ਪਾਣੀ ਕੱਢਣਾ ਹੋਵੇ ਤੇ ਦੇਖਾ ਬਣਾ ਤੁਸੀਂ ਰੋਲਾ ਨਾ ਪਾਓ ਸੋ ਇਹਨਾਂ ਕਹਿੰਦਾ ਤੋਂ ਬਾਅਦ ਆਵੇ ਸਰਕਾਰ ਮੈਂ ਬੇਨਤੀ ਕਰਾਂ ਜਿਹੜੇ ਸਾਡੇ ਉਹ ਆਗੂ ਬੰਦੇਵ ਸਿੰਘ ਸੰਧੋਹਾ ਦੇ ਸਮੇਤ ਬਾਬਾ ਜੀ ਬਹਾਦਰਗਰ ਬਹਾਦਰ ਸਿੰਘ ਵਰਗੇ ਵਰਗੇ ਬੰਦੇ ਜਿਹੜੇ ਨੇ ਔਰ ਪਿੰਡ ਦੇ ਉਸ ਪਿੰਡ ਦੇ ਮਤਲਬ ਤਿੰਨ ਕਿਸਾਨ ਨਾਲ ਭੁਖਰਤਾਲ ਦੇ ਬੈਠੇ ਨੇ ਕੁਝ ਸੱਤ ਕਿਸਾਨ ਭੁਖਰਤਾਲ ਦੇ ਬੈਠੇ ਨੇ ਅਗਰ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਸਰਕਾਰ ਹੋਏਗੀ ਪ੍ਰਸ਼ਾਸਨ ਹੋਏਗਾ ਬਠਿੰਡਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਔਰ ਨਾਲ ਮੈਂ ਬੇਨਤੀ ਕਰਾਂ ਮੁਕਸਰ ਜੇਲ੍ਹ ਪ੍ਰਸ਼ਾਸਨ ਵੀ ਉਹਦੇ ਲਈ ਜ਼ਿੰਮੇਵਾਰ ਹੋਏਗਾ ਔਰ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਣਾ ਮੈਂ ਪੰਜਾਬ ਦੇ ਲੋਕਾਂ ਨੂੰ ਜਿਹੜੇ ਇਨਸਾਫ ਪਸੰਦ ਲੋਕ ਨੇ ਭਾਰਤੀ ਕਿਸਾਨੀ ਉਹਨਾਂ ਨੇ ਇਕਤਾ ਸਿੱਧੂਪੁਰ ਦਾ ਇੱਕ ਇੱਕ ਕਾਰਕੁਨ ਦੋਸਤੋ ਘਰਾਂ ਤੋਂ ਨਿਕਲਣਾ ਪੈਣਾ ਬਾਹਰ ਉੱਠਣਾ ਪੈਣਾ ਸਾਡੇ ਆਗਮਨ ਨੂੰ ਰਿਹਾ ਕਰਾਉਣ ਦੇ ਲਈ ਔਰ ਉਸ ਪਿੰਡ ਦੀ ਮਦਦ ਦੇ ਲਈ ਉਸ ਪਿੰਡ ਨੂੰ ਗੰਦੇ ਪਾਣੀ ਤੋਂ ਬਚਾਉਣ ਲਈ ਇਹ ਆਪਾਂ ਨੂੰ ਉੱਠਣਾ ਪੈਣਾ ਹੈ ਔਰ ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਦਿੰਨੇ ਆ ਕਿ ਅਗਰ ਇਹੀ ਕਾਹਲ ਰਹਾ ਤਾਂ ਆਉਣ ਵਾਲਾ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਇੱਕ ਵੱਡਾ ਅੰਦੋਲਨ ਖੜਾ ਹੋਏਗਾ ਇਸ ਤੁਹਾਡੀ ਕਰਤੂਤ ਦੇ ਖਿਲਾਫ ਹੈ ਸਿੱਟ ਲੋ ਜੇ ਜਿੰਨੇ ਕੁ ਲੋਕਾਂ ਨੂੰ ਤੁਸੀਂ ਸਿੱਟਣਾ ਆ ਗਏ ਤੁਸੀਂ ਲੋਕਾਂ ਨੂੰ ਕੁੱਟ ਕੇ ਜੇਲਾ ਸਿੱਟ ਕੇ ਜਿਸ ਤਰ੍ਹਾਂ ਅੱਜ ਕਸੋਖਾਨਾ ਪਿੰਡ ਦੇ ਵਿੱਚ ਲੋਕਾਂ ਨੂੰ ਘਰਾਂ ਦੇ ਵਿੱਚ ਬੰਦ ਕਰਕੇ ਹਰ ਇੱਕ ਦੇ ਬਾੜ ਦੇ ਵਿੱਚ 20-20 ਮੁਲਾਜ਼ਮ ਪੁਲਿਸ ਦੇ ਲਾ ਕੇ ਤੁਸੀਂ ઠੱਕੇ ਨਾਲ ਉਹ પાઇਪਾ ਪਾਉਣ ਦਾ ਕੰਮ ਸ਼ੁਰੂ ਕੀਤਾ ਔਰ ਕਰ ਰਹੇ ਹਾਂ ਇਹ ઠੱਕੇशाही برداشت ਨਹੀਂ ਕੀਤੀ ਜਾਨੀ ਦੁਨੀਆ ਨੇ ਦੇਖ ਰਹੀ ਹੈ ਸਾਰੇ ਲੋਕ ਦੇਖ ਰਹੇ ਨੇ ਸੋ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦਾ ਜਿਨ੍ਹਾਂ ਨੇ ਫਰਿਆਦ ਕੀਤੀ ਹੈ ਜਿਨ੍ਹਾਂ ਨੇ ਇੱਕ ਪੁਕਾਰ ਹੈ ਜਿਨ੍ਹਾਂ ਦੀ ਜਾਜ ਕੋਈ ਦੇਖ ਰਹੀ ਸੀ ਕਿ ਭੈਣਾ ਸਾਡੀਆਂ ਧੀਆ ਮਾਤਾਵਾਂ ਕਿਵੇਂ ਚਿਲਾ ਚਿਲਾ ਕੇ ਕਹਿ ਰਹੀਆਂ ਕਿ ਸਾਡਾ ਧੱਕਾ ਹੋ ਰਿਹਾ ਹੈ ਔਰ ਉਸ ਧੱਕੇਸ਼ਾਹੀ ਦੇ ਖਿਲਾਫ ਆਪਾਂ ਨੂੰ ਉੱਠਣਾ ਪੈਣਾ ਉੱਠਣਾ ਚਾਹੀਦਾ ਹੈ ਔਰ ਹਰ ਇੱਕ ਵਰਕਰ ਹਰ ਇੱਕ ਆਗੂ ਇਸ ਗੱਲ ਦੀ ਕਿਸੇ ਵੀ ਵੇਲੇ ਕੋਈ ਕਾਲ ਆ ਸਕਦੀ ਹੈ ਉਹਦੀ ਤਕੜੇ ਹੋ ਕੇ ਤਿਆਰੀ ਕਰੋ ਔਰ ਉਸ ਤਿਆਰੀ ਦੇ ਵਿੱਚੋਂ ਆਪਾਂ ਜਦੋਂ ਵੀ ਕੋਈ ਕਾਲ ਦਿੰਨੇ ਆਉਂਦੀ ਹੈ ਔਰ ਉਹਦੇ ਲਈ ਡਟ ਕੇ ਪੂਰੇ ਪੰਜਾਬ ਦਾ ਇੱਕ ਇੱਕ ਕਿਸਾਨ ਉਸ ਜਗ੍ਹਾ ਦੇ ਉੱਤੇ ਪਹੁੰਚਣਾ ਚਾਹੀਦਾ ਹੈ ਤਾਂ ਕਿ ਸਰਕਾਰ ਨੂੰ ਆਪਾਂ ਇਸ ਕਤੂ ਤੋਂ ਥੱਲ ਪਾ ਸਕੀਏ ਔਰ ਇਹ ਪੌਣੀ ਆ ਠੱਲ ਦੋਸਤੋ ਕਾਕਾ ਸਿੰਘ ਕੋਟੜਾ ਦਾ ਹਜੇ ਤੱਕ ਕੋਈ ਪਤਾ ਨਹੀਂ ਉਹਨੂੰ ਕਿੱਥੇ ਲੈ ਕੇ ਗਏ ਆ ਔਰ ਅਗਰ ਸਾਡੇ ਉਸ ਆਗੂ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਏਗੀ ਸਾਰੇ ਦੇ ਸਾਰੇ ਜਿੰਨੇ ਸਾਡੇ ਜੇਲਾਂ ਦੇ ਵਿੱਚ ਬੰਨ੍ਹਦਾ ਸਾਡੇ ਕਿਸਾਨ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਔਰ ਉਹਨਾਂ ਨੂੰ ਹਰ ਤਰ੍ਹਾਂ ਦੀ ਉੱਥੇ ਜਿਹੜਾ ਜੇਲ੍ਹ ਦੇ ਵਿੱਚ ਅੰਦਰ ਮਿਲਣਾ ਨਹੀਂ ਦਿੱਤਾ ਜਾ ਰਿਹਾ ਉਹਨਾਂ ਦਾ ਰਾਸ਼ਨ ਨਹੀਂ ਜਾਂ ਦਿੱਤਾ ਜਾ ਰਿਹਾ ਔਰ ਉਹਨਾਂ ਦੇ ਨਾਲ ਜਾਨਵਰਾਂ ਵਰਗਾ ਵਿਹਾਰ ਕੀਤਾ ਜਾ ਰਿਹਾ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਸੋ ਆਪ ਸਭ ਨੂੰ ਮੇਰੀ ਬੇਨਤੀ ਹੈ ਤੁਹਾਡੇ ਲਈ ਲੜਨ ਵਾਲੇ ਲੋਕਾਂ ਦੀ ਖਾਤਰ ਆਪਾਂ ਲੋਕਾਂ ਨੂੰ ਉੱਠ ਕੇ ਖੜੇ ਹੋਣਾ ਪੈਣਾ ਖੜੇ ਹੋਵੋ ਦੋਸਤੋ ਔਰ ਵੱਡੀ ਪੱਧਰ ਤੇ ਇਹਦਾ ਮਤਲਬ ਲੜਾਈ ਦਾ ਕਰਨ ਦੇ ਲਈ ਲੜਾਈ ਲੜਨ ਦੇ ਲਈ ਮਨ ਬਣਾ ਕੇ ਇਸ ਲੜਾਈ ਨੂੰ ਜਿੱਤ ਕੇ ਉਹਨਾਂ ਲੋਕਾਂ ਨੂੰ ਇਨਸਾਫ ਦਵਾਇਆ